ਹਾਂਜੀ ਨਿੱਜਰ ਸਾਹਿਬ, ਕੋ ਪਤਾ ਲੱਗਾ ਪਾਣੀ ਕਿੱਦਾਂ ਬੰਦ ਹੋਣਾ?
ਸਾਨੂੰ ਪਤਾ ਲੱਗ ਗਿਆ ਆ।
ਹਾਂ।
ਉਹ ਕਹਿੰਦੀ ਇਦਾਂ ਕਰੋ, ਇੱਕ ਤੋੜਾ ਲਓ, ਉਹ 'ਚ ਮਿੱਟੀ ਪਾ ਕੇ ਤੇ ਇੱਦਾਂ ਦਾ ਕਰਕੇ ਤੁਹਾਨੂੰ ਦਿਓ।
ਹਾਂ।
ਵੀਡੀਓ ਬਣਾਉਂਦੇ ਬਣਾਉਂਦੇ ਪੋਲਿਟਿਕਸ ਵੱਲ ਕਿੱਦਾਂ ਬਣ ਗਿਆ ਰੁਝਾਨ, ਉਹ ਵੀ ਸ਼੍ਰੋਮਣੀ ਅਕਾਲੀ ਦਲ ਵੱਲ?
ਉਹ ਜਿੱਦਾਂ ਕਹਿੰਦੇ ਹੁੰਦੇ ਨਾ, ਅਸੀਂ ਵੋਟ ਪਾਉਣ ਕਿਤੇ ਜਾਂਦੇ ਵੀ ਸੀ ਤੇ ਉਂਗਲ ਉਹ ਬਾਪੂ ਨਹੀਂ ਦੱਸਦੇ ਵੀ ਉੱਥੇ ਹੀ ਜਾਂਦੀ, ਤੱਕੜੀ ਤੇ ਹੀ ਜਾਂਦੀ, ਵੀ ਅਸੀਂ ਹੋਰ ਕਿਤੇ ਵੋਟ ਪਾ ਹੀ ਨਹੀਂ ਸਕਦੇ।
ਤੱਕੜੀ ਤੇ ਜਾਂਦੇ।
ਕੋਈ ਵੀ ਗੱਲ ਤੇ ਕੋਈ ਤਰਕ ਆਉਂਦੀ ਆ ਤੇ ਬੰਦੇ ਸੌਰੀ,
ਇਹ ਫੋਨ ਦੀ ਰਿੰਗ ਬਹੁਤ ਪੁਰਾਣੀ ਹੈ ਤੁਹਾਡੀ।
ਹਾਂਜੀ ਸੌਰੀ, 3310 ਵਾਲੀ।
ਰੱਖਿਆ ਤੁਸੀਂ ਆਈਫੋਨ ਪਰ ਰਿੰਗ 3315 ਵਾਲੀ ਹੈ।
ਪਹਿਲਾਂ ਜਦੋਂ ਅਕਾਲੀ ਦਲ ਨੇ ਰੋਡ ਬਣ ਗਏ, ਬੰਬ ਸਿੱਟਣ ਵਾਲੇ ਰੋਡ, ਜੋ ਕਿਹਾ ਬਾਦਲ ਸਾਹਿਬ ਨੇ, ਮੈਂ ਕਹਿੰਦਾ ਵੀ ਉਹ ਕਿਸੇ ਗੱਲੋਂ ਮੁੱਕਰੇ ਨਹੀਂ। ਉਸ ਟਾਈਮ ਤੇ ਸੁਖਬੀਰ ਬਾਦਲ ਦੀ ਪੂਰੀ ਤੂਤੀ ਬੋਲਦੀ ਸੀ ਵੀ ਜਿੰਨੇ ਕੰਮ ਕੀਤੇ ਵੀ ਹਰੇਕ ਕੰਮ 'ਚ ਹਰੇਕ ਵਰਗ ਖੁਸ਼ ਸੀ। ਮਜੀਠੀਆ ਸਾਹਿਬ ਆਪਣੇ ਘਰੇ ਆਏ, ਉਹ ਜਿੱਦਾਂ ਸੋਸ਼ਲ ਮੀਡੀਆ ਤੇ ਆਪਾਂ ਨੂੰ ਦੇਖਦੇ ਸੀ।
ਸੁਖਬੀਰ ਬਾਦਲ ਨੇ ਜਦੋਂ ਮੁਲਾਕਾਤ ਕੀਤੀ ਫਿਰ ਪਛਾਣ ਲਿਆ ਵੀ ਉਹੀ ਮੁੰਡਾ ਵੀਡੀਓ ਵਾਲਾ ਲਾ ਕੇ ਕੀ।
ਹਾਂਜੀ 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 ਹਾਂਜੀ। ਤੇ ਮੈਂ ਸੋਚਦਾ ਮੈਂ ਕਿਹਾ ਸ਼ਾਇਦ ਇਹਨਾਂ ਨੇ ਗੁੱਸਾ ਕੀਤਾ ਹੋਣਾ, ਕਹਿੰਦੇ ਵੀ ਨਹੀਂ, ਉਹ ਤੂੰ ਮੇਰੇ ਬਾਰੇ ਵੀ ਬਣਾਈ ਸੀ ਤਾਂ ਮੈਨੂੰ ਬਹੁਤ ਵਧੀਆ ਲੱਗਾ ਵੀ ਉਹਦੇ ਵਿੱਚ ਵੀ ਮੈਸੇਜ ਸੀਗਾ।
ਹਾਂ ਹਾਂ, ਜਦੋਂ ਅਕਾਲੀ ਦਲ ਦਾ ਝੰਡਾ ਲਾ ਕੇ ਗੱਡੀ ਤੇ ਜਾਂਦੇ ਆ ਫਿਰ ਤੁਹਾਨੂੰ ਕੀ ਕਹਿੰਦੇ?
ਨਹੀਂ, ਬਹੁਤ ਪਿਆਰ ਮਿਲਦਾ ਜੀ ਲੋਕਾਂ ਦੇ ਵਿੱਚ ਨਾ, ਜਿੱਦਾਂ ਇੱਕ ਬਸ ਹਵਾ ਹੀ ਚੱਲ ਗਈ ਹੈ ਜੀ।
ਅੱਛਾ, ਅਕਾਲੀ ਦਲ।
ਹਾਂਜੀ,
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਮੈਂ ਚਾਹੁੰਦਾ ਵੀ ਜੇ ਅਕਾਲੀ ਦਲ ਮੁੜ ਕੇ ਆ ਜਾਂਦਾ ਨਾ ਤਾਂ ਲੋਕਾਂ ਦੀ ਸਿਆਣਪ ਆ।
ਹੂੰ
ਆਪਾਂ 5 ਸਾਲ ਪਹਿਲਾਂ ਕਾਂਗਰਸ ਦੇ ਦੇਖ ਲਏ, ਕੈਪਟਨ ਸਾਹਿਬ ਨੇ ਕੁਛ ਨਹੀਂ ਕੀਤਾ। ਮੁੜ ਕੇ 2 ਕੁ ਮਹੀਨੇ ਚੰਨੀ ਸਾਹਿਬ ਨੂੰ ਦਿੱਤੇ, ਚੰਨੀ ਸਾਹਿਬ ਨੇ ਉਹ ਫਿਰ ਉਦਘਾਟਨ ਵਾਲਾ ਕੰਮ ਬਹੁਤ ਕੀਤਾ ਵੀ ਇੱਥੇ ਵੀ ਇਦਾਂ ਉਹ 2 ਕੁ ਮਹੀਨਿਆਂ 'ਚ ਜਿੰਨਾ ਕੁ ਕਰ ਸਕੇ ਸੀ ਪੋਸਟਰ ਪੂਟਰ ਲਵਾਏ ਵਿਚਾਰਿਆਂ।
ਹੂੰ
ਉਹਨਾਂ ਦੀ ਸੋਚ ਵਧੀਆ ਆ ਚੰਨੀ ਸਾਹਿਬ ਦੀ, ਪਰ ਉਹਨਾਂ ਦੀ ਪੇਸ਼ ਨਹੀਂ ਚੱਲਦੀ। ਇੱਕ ਬੰਦਾ ਲੱਤ ਖਿੱਚਣ ਵਾਲਾ ਹੁੰਦਾ ਆਪਣਾ ਪੰਜਾਬੀਆਂ 'ਚ ਅਕਸਰ ਇਹ ਗੱਲ ਆ, ਇਹ ਕਾਂਗਰਸ 'ਚ ਦੋਨੇ ਬੰਨੇ ਖਿੱਚੀ ਜਾਂਦੇ ਆ
ਹੂੰ। ਅੱਛਾ, ਜਦੋਂ ਤੁਸੀਂ ਕਿਤੇ ਜਾਂਦੇ ਹੋ, ਜਿਵੇਂ ਸਟੇਜ ਤੇ ਭਾਸ਼ਣ ਵਗੈਰਾ ਦਿੰਦੇ ਹੋ, ਤਾਂ ਫਿਰ ਲੋਕ ਐਂ ਤਾਂ ਨਹੀਂ ਕਹਿੰਦੇ ਵੀ ਯਾਰ ਤੂੰ ਸੀਰੀਅਸ ਗੱਲਾਂ ਨਾ ਕਰ?
ਜੀ। ਨਹੀਂ, ਵਿੱਚ ਉਹ ਗੱਲਾਂ 'ਚੋਂ ਹੀ ਹਾਸਾ ਵੀ ਨਿਕਲ ਜਾਂਦਾ। ਇੱਕ ਮੈਂ ਸੜਕ ਬਾਰੇ ਵੀ ਪਾਈ ਸੀਗੀ, ਸਾਡੇ ਤੇ ਸੜਕ ਬਹੁਤ ਟੁੱਟੀ ਹੁੰਦੀ ਸੀ। ਮੈਂ ਕਿਹਾ ਜੀ ਸਾਨੂੰ ਵੀ ਇੱਥੇ ਥੋੜ੍ਹੀਆਂ ਜਿਹੀਆਂ ਮੱਛੀਆਂ ਛੱਡੀਆਂ ਜਾਣ ਤੇ ਥੋੜ੍ਹਾ ਜਿਹਾ ਸ਼ਰਾਬ ਦਾ ਪ੍ਰਬੰਧ ਕੀਤਾ ਜਾਵੇ, ਸਾਡਾ ਵਧੀਆ ਸਰ ਜਾਣਾ।
ਹਾਂ
ਤੇ ਉਹ ਸੜਕ ਚੌਥੇ ਦਿਨ ਬਣਾਉਣ ਆ ਗਿਆ ਸੀ। ਹੁਣ Dinosaur ਵੀ ਆਉਣਗੇ ਤੇ ਅਕਾਲੀ ਵੀ, ਉਹ ਅਕਾਲੀ ਦਾ ਆ ਗਿਆ, Dinosaur ਦਾ ਨਹੀਂ ਪਤਾ।
ਹਾਂ।
ਹੁਣ ਨਹੀਂ ਹਰਦੇ, ਹੁਣ ਆਉਣਗੇ ਅਕਾਲੀ।
ਇਸ ਵਕਤ ਮੇਰੇ ਨਾਲ Avtar Singh Nijjar ਨੇ। ਇਹਨਾਂ ਨੂੰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕਮੇਡੀ ਵੀਡੀਓਜ਼ ਬਣਾਉਂਦਿਆਂ ਅਕਸਰ ਦੇਖਿਆ ਹੋਊਗਾ, ਬਹੁਤ ਚਰਚਾ ਦੇ ਵਿੱਚ ਰਹੇ ਨੇ ਤੇ ਅੱਜ ਕੱਲ ਇਹ ਇਲੈਕਸ਼ਨ ਲੜ ਰਹੇ ਨੇ। ਬਲਾਕ ਸੰਮਤੀ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਉਮੀਦਵਾਰ ਨੇ। ਤਾਂ ਨਿੱਜਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਡੇਲੀ ਪੋਸਟ ਦਾ ਤੁਸੀਂ ਆਏ ਮੇਰੇ ਕੋਲ, ਸੋ ਬਹੁਤ ਧੰਨਵਾਦ ਹੈ ਤੁਹਾਡਾ।
ਤੁਹਾਨੂੰ ਤਾਂ ਦੇਖ ਕੇ ਵੈਸੇ ਹੀ ਮਨ ਖੁਸ਼ ਹੋ ਜਾਂਦਾ, ਕਿਉਂਕਿ ਤੁਹਾਡੀਆਂ ਵੀਡੀਓਜ਼ ਅਸੀਂ ਇੰਨੀਆਂ ਦੇਖਦੇ ਹੱਸਦੇ ਰਹੇ ਹਾਂ ਤੇ ਅੱਜ ਦੇਖ ਕੇ ਤੇ ਤੁਹਾਨੂੰ ਮਿਲ ਕੇ ਬੜਾ ਚੰਗਾ ਲੱਗਿਆ।
ਹਾਂਜੀ ਜੀ,
ਇਸ ਵੀਡੀਓ ਬਣਾਉਂਦੇ ਬਣਾਉਂਦੇ ਪੋਲਿਟਿਕਸ ਵੱਲ ਕਿੱਦਾਂ ਬਣ ਗਿਆ ਰੁਝਾਨ, ਉਹ ਵੀ ਸ਼੍ਰੋਮਣੀ ਅਕਾਲੀ ਦਲ ਵੱਲ?
ਨਹੀਂ thank you. ਇੱਦਾਂ ਜੀ, ਅਸੀਂ ਸ਼ੁਰੂ ਤੋਂ ਪਹਿਲਾਂ ਤੋਂ ਹੀ ਅਕਾਲੀ ਦਲ ਨਾਲ ਜੁੜੇ ਆਏ, ਸਾਡੇ ਬਜ਼ੁਰਗ ਵੀ ਸਾਰੇ। ਤੇ ਉਹ ਜਿੱਦਾਂ ਕਹਿੰਦੇ ਹੁੰਦੇ ਨਾ, ਅਸੀਂ ਵੋਟ ਪਾਉਣ ਕਿਤੇ ਜਾਂਦੇ ਵੀ ਸੀ ਤੇ ਉਂਗਲ ਉਹ ਬਾਪੂ ਨਹੀਂ ਦੱਸਦੇ ਵੀ ਉੱਥੇ ਹੀ ਜਾਂਦੀ ਆ, ਤੱਕੜੀ ਤੇ ਹੀ ਜਾਂਦੀ, ਵੀ ਅਸੀਂ ਹੋਰ ਕਿਤੇ ਵੋਟ ਪਾ ਹੀ ਨਹੀਂ ਸਕਦੇ।
ਤੱਕੜੀ ਤੇ ਜਾਂਦੀ, ਹੂੰ
ਸੋ ਜਿਹੜੇ ਕੰਮ ਜੋ ਕਿਸਾਨਾਂ ਲਈ ਜਿੰਨੇ ਵੀ ਕੰਮ ਹੋਏ ਆ, ਉਹ ਆਪਾਂ ਦੇਖ ਸਕਦੇ ਹਾਂ ਵੀ ਕਿਸਾਨਾਂ ਲਈ ਜਾਂ ਗਰੀਬਾਂ ਲਈ ਉਹ ਅਕਾਲੀ ਦਲ ਤੋਂ ਬਿਨਾਂ ਕਿਸੇ ਸਰਕਾਰ ਨੇ ਨਹੀਂ ਕੀਤੇ।
ਹੂੰ ਹੂੰ
ਸਰਕਾਰਾਂ ਬਹੁਤ ਆਈਆਂ, ਗੁੰਡਾਗਰਦੀ 'ਚ ਵੀ ਬਹੁਤ ਅੱਗੇ ਵਧੀਆਂ, ਹੁਣ ਤਾਂ ਚਲੋ ਜ਼ਿਆਦਾ ਹੀ ਆਪਾਂ ਕਹਿ ਹੀ ਨਹੀਂ ਸਕਦੇ, ਮਾਹੌਲ ਹੀ ਇੰਨਾ ਖਰਾਬ ਹੋ ਗਿਆ ਕਿ ਛੱਡੋ ਗੱਲਾਂ ਦੇ, ਨਾ ਕੰਮ ਕੋਈ ਨਹੀਂ ਹੋਇਆ।
ਹੂੰ ਹੂੰ
ਸੋ ਅਕਾਲੀ ਦਲ ਦੇ ਬਹੁਤ ਕੰਮ ਆ ਕਿ ਜਿਹੜੇ ਗਰੀਬ ਵਰਗ ਵੀ ਖੁਸ਼ ਸੀਗਾ ਤੇ ਆਪਣੇ ਜ਼ਿਮੀਂਦਾਰ ਭਰਾ ਵੀ ਖੁਸ਼ ਸੀ, ਹਰੇਕ ਨੂੰ ਵਪਾਰੀ ਲਾਈਨ ਦੇ ਵਿੱਚ ਵੀ ਠੀਕ ਸੀਗੇ, ਵੀ ਉਹਨਾਂ ਨੂੰ ਵੀ ਕੋਈ ਇਹੋ ਜਿਹਾ ਨਹੀਂ ਸੀ ਵੀ ਕਿਸੇ ਨੂੰ ਘਾਟਾ ਵਾਧਾ ਪੈ ਗਿਆ।
ਹੂੰ
ਹਰੇਕ ਬੰਦਾ ਖੁਸ਼ ਸੀਗਾ ਵੀ ਸਾਡਾ ਵਧੀਆ ਬਿਜ਼ਨਸ ਚੱਲਣ ਡਿਆ, ਕਿਸੇ ਨੂੰ ਫਰੌਤੀਆਂ ਮੰਗਣ ਵਾਲਾ ਕੰਮ ਨਹੀਂ ਸੀ ਚੱਲਦਾ।
ਹੂੰ ਹੂੰ
ਤੇ ਇਸ ਕਰਕੇ ਸ਼ੁਰੂ ਤੋਂ ਜੁੜੇ ਆਏ ਆ। ਤੇ
ਅੱਜ ਕੱਲ ਤਾਂ ਮਿੰਟ ਲੱਗਦਾ ਛੜਾਪਾ ਮਾਰਨ ਲੱਗਿਆ, ਬੰਦਾ ਕਹਿੰਦਾ ਵੀ ਕਿੱਧਰੋਂ ਫਾਇਦਾ ਹੋਊਗਾ ਜਾਂ ਨੂੰ ਕਿੱਦਾਂ ਕਿੱਧਰ।
ਹਾਂਜੀ ਹਾਂਜੀ
ਤੇ ਤੁਹਾਡਾ ਇਹ ਮਨ ਨਹੀਂ ਕੀਤਾ ਵੀ ਕਿਉਂਕਿ ਤੁਹਾਨੂੰ ਤਾਂ ਪੰਜਾਬ ਭਰ 'ਚ ਹੀ ਲੋਕ ਜਾਣਦੇ ਨੇ ਸਾਰੇ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਹੂੰ
ਪਰ ਇਦਾਂ ਜੀ, ਇਹ ਥੋੜ੍ਹੀ ਜਿਹੀ ਆਪਾਂ ਨੂੰ ਸੋਝ ਚਾਹੀਦੀ ਆ।
ਹੂੰ
ਜਦੋਂ ਆਪਾਂ ਕਹਿੰਦੇ ਹੁੰਦੇ ਕਿਸੇ ਨਾਲ ਜੁੜੇ ਆ ਨਾ ਜਾਂ ਕਿੱਦਾਂ ਵੀ, ਆਪਾਂ ਕਈ ਵਾਰੀ ਜਿੱਦਾਂ ਹੁਣ ਮਾਂ ਪਾਰਟੀ ਕਹਿ ਦਿੰਦੇ ਆ, ਬੰਦਾ ਜਦੋਂ ਕੋਈ ਵੀ ਗੱਲ ਤੇ ਕੋਈ ਤਰਕ ਆਉਂਦੀ ਆ ਤੇ ਬੰਦੇ, ਸੌਰੀ,
ਹੂੰ ਇਹ ਫੋਨ ਦੀ ਰਿੰਗ ਬਹੁਤ ਪੁਰਾਣੀ ਹੈ ਤੁਹਾਡੀ, ਰੱਖਿਆ ਤੁਸੀਂ ਆਈਫੋਨ ਪਰ ਰਿੰਗ 3315 ਵਾਲੀ ਹੈ।
ਹਾਂਜੀ ਸੌਰੀ, 3310 ਵਾਲੀ ਤੇ ਸੌਰੀ।
ਹਾਂ।
ਤੇ ਉਹ ਚੀਜ਼ ਨੂੰ ਲੈ ਕੇ ਨਾ ਵੀ ਆਪਾਂ ਉਹ ਸੋਚਦੇ ਨਹੀਂ ਵੀ ਆਪਾਂ ਕੋਈ ਉਹ ਸੱਚਾਈ ਕੀ ਆ ਪਿੱਛੇ ਜਾਂ ਕਿੱਦਾਂ।
ਹੂੰ
ਹੁਣ ਅਕਾਲੀ ਦਲ ਨੇ ਤੁਸੀਂ ਦੇਖੋ ਕਿੰਨੇ ਕੰਮ ਕੀਤੇ ਸੀ ਪਹਿਲਾਂ, ਜਦੋਂ ਅਕਾਲੀ ਦਲ ਨੇ ਰੋਡ ਬਣ ਗਏ, ਬੰਬ ਸਿੱਟਣ ਵਾਲੇ ਰੋਡ, ਜੋ ਕਿਹਾ ਬਾਦਲ ਸਾਹਿਬ ਨੇ, ਮੈਂ ਕਹਿੰਦਾ ਵੀ ਉਹ ਕਿਸੇ ਗੱਲੋਂ ਮੁੱਕਰੇ ਨਹੀਂ।
ਹੂੰ ਹੂੰ ਹੂੰ
ਉਸ ਟਾਈਮ ਤੇ ਇੱਕ ਗੱਲ ਚੱਲਦੀ ਸੀ ਵੀ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਨੂੰ ਕਿਸੇ ਨੇ ਸਵਾਲ ਕੀਤਾ ਸੀ ਵੀ ਤੁਸੀਂ ਨੌਕਰੀਆਂ ਦਾ ਕਿਹਾ ਕੈਪਟਨ ਸਾਹਿਬ ਨੇ ਵੀ ਤੁਸੀਂ ਵੀ ਕਰ ਸਕਦੇ ਸੀ ਇੱਦਾਂ ਉੱਦਾਂ, ਤੇ ਉਹ ਹੱਸਣ ਲੱਗ ਪਏ, ਕਹਿੰਦੇ ਵੀ ਆਪਣੇ ਪੰਜਾਬ 'ਚ 13,000 ਪਿੰਡ ਆ,
ਹੂੰ ਹੂੰ
ਹਨਾ, ਤੇ ਵੀ ਨੌਕਰੀਆਂ ਕਿੱਥੋਂ ਦੇ ਦੇਵਾਂਗੇ, ਵੀ ਜੇ ਆਪਣਾ ਮਾਸਟਰਾਂ ਦੀਆਂ ਲਾ ਲਓ ਜਾਂ ਕਿਸੇ ਹਰੇਕ ਜਗ੍ਹਾ ਤੇ ਨਾ ਟੀਚਰਾਂ ਦੀ ਲਾ ਲਓ ਜਾਂ ਹਰੇਕ ਵਰਗ ਵੀ ਅਕਸਰ ਕੋਈ ਮੋਹਰੇ ਜਗ੍ਹਾ ਵੀ ਖਾਲੀ ਚਾਹੀਦੀ ਆ ਨਾ ਵੀ ਨੌਕਰੀ ਦੇ ਲਈ, ਵੀ ਆਪਾਂ ਇਹ ਝੂਠਾ ਲਾਰਾ, ਉਹ ਕਹਿੰਦੇ ਸੀ ਮੈਂ ਨਹੀਂ ਲਾ ਸਕਦਾ, ਝੂਠ ਨਹੀਂ ਬੋਲਣਾ।
ਹੂੰ ਹੂੰ ਝੂਠ ਨਹੀਂ ਬੋਲਣਾ। ਹੂੰ
ਤੇ ਵੀ ਇਹ ਵੀਡੀਓ ਵੀ ਵਾਇਰਲ ਹੋਈਆਂ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਹ ਹੋ ਹੀ ਨਹੀਂ ਸਕਦਾ, ਤਾਂ ਅਸੀਂ ਇਹ ਵਾਅਦਾ ਹੀ ਨਹੀਂ ਕਰਨਾ।
ਹੂੰ
ਸੋ ਉਹਨਾਂ ਨੇ ਵਾਅਦਾ ਕੀਤਾ ਵੀ ਨਹੀਂ।
ਹੂੰ
ਤੇ ਇਹ ਚੀਜ਼ ਆ ਵੀ ਲੋਕ ਥੋੜ੍ਹਾ ਜਿਹਾ ਉਦੋਂ ਆਪਣੇ ਲੋਕ ਜਿੱਦਾਂ ਵੀ ਫਟਾਫਟ ਉਸ ਚੀਜ਼ ਚਾਲੂ ਹੋ ਗਿਆ ਵੀ ਖਰੇ ਸੱਚੀ ਹੋ ਜਾਣਾ।
ਜਿਵੇਂ ਤੁਸੀਂ ਤਾਂ ਕਹਿੰਦੇ ਹੋ ਵੀ ਮੇਰੀ ਸ਼੍ਰੋਮਣੀ ਅਕਾਲੀ ਦਲ ਅਸੀਂ ਪੁਰਾਣੇ ਆ ਵੀ ਤੁਹਾਡੇ ਬਜ਼ੁਰਗ ਵੀ ਅਕਾਲੀ ਦਲ ਨੂੰ ਪਾਉਂਦੇ ਸੀਗੇ, ਕਦੀ ਵੱਡੇ ਬਾਦਲ ਸਾਹਿਬ ਨਾਲ ਕਦੀ ਜਾਂ ਸੁਖਬੀਰ ਬਾਦਲ ਨਾਲ, ਹੁਣ ਤੁਸੀਂ ਚੋਣ ਲੜ ਰਹੇ ਹੋ, ਤੁਸੀਂ ਦੱਸ ਰਹੇ ਸੀਗੇ ਕਿ ਇਹ ਡਿਸੀਜਨ ਵੀ ਸੁਖਬੀਰ ਬਾਦਲ ਦਾ ਆਪਦਾ ਸੀਗਾ ਵੀ ਨਿੱਜਰ ਤੈਨੂੰ ਚੋਣ ਲੜਨੀ ਚਾਹੀਦੀ ਹੈ।
ਜੀ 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 ਹਾਂਜੀ ਜੀ, ਹਾਂਜੀ।
ਇਹ ਕਿਵੇਂ ਕਦੋਂ ਮੁਲਾਕਾਤ ਦਾ ਬਾਰੇ ਦੱਸੋ ਥੋੜਾ ਜਿਹਾ।
ਇਹ ਮੁਲਾਕਾਤ ਪਹਿਲਾਂ ਹੋਈ ਸੀ ਜਦੋਂ ਬੇਅਦਬੀ ਦਾ ਰੌਲਾ ਚੱਲਦਾ ਸੀਗਾ।
ਅੱਛਾ
ਉਸ ਟਾਈਮ ਤੇ ਸਾਨੂੰ ਮੌਕਾ ਮਿਲਿਆ ਸੀਗਾ ਤੇ ਅਸੀਂ ਚੰਡੀਗੜ੍ਹ ਤਾਜ ਹੋਟਲ ਦੇ ਵਿੱਚ ਸੁਖਬੀਰ ਬਾਦਲ ਨਾਲ ਮਿਲੇ ਸੀ। ਬਹੁਤ ਸਾਰੇ ਯੂਟਿਊਬਰ ਕਲਾਕਾਰ ਆਪਣੇ ਵੀਰ ਗਿੱਲ ਰੌਂਤੇ ਹੋਣੀ, ਲਾਡੀ ਕਾਂਗੜ ਹੋਣੀ, ਸਾਰੇ ਆਪਣੇ ਮੁੰਡਾ ਜੱਗਾ ਫਗਵਾੜੇ ਤੋਂ ਭਰਾ ਆਪਣਾ, ਸਾਰੇ ਬਹੁਤ ਸਾਰੇ ਸੀਗੇ ਜਿੱਦਾਂ ਜਿਹੜੇ ਉਦੋਂ ਸੋਸ਼ਲ ਮੀਡੀਆ ਤੇ ਕਾਫੀ ਮਸ਼ਹੂਰ ਸੀਗੇ।
ਅੱਛਾ।
ਤਾਂ ਅਸੀਂ ਮਿਲੇ, ਸਾਡਾ ਪੈਂਦਿਆਂ ਸਾਰੀ ਇਹ ਸਵਾਲ ਸੀ ਵੀ ਜਿਹੜੀ ਬੇਅਦਬੀ ਹੋਈ ਆ ਜਾਂ ਕੀ ਆ ਨਾ। ਤੇ ਉਦੋਂ ਬਾਦਲ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਜੇ ਵੀ ਮੇਰਾ ਕਿਤੇ ਵੀ ਰਤੀ ਵੀ ਮੇਰਾ ਸਾਡਾ ਹੱਥ ਆਉਂਦਾ ਨਾ ਤੇ ਮੈਂ ਆਪਣਾ ਸਿਰ ਕਲਮ ਕਰਾ ਦੂੰਗਾ।
ਇਹ ਸੁਖਬੀਰ ਬਾਦਲ ਨੇ ਆਖਿਆ?
ਇਹ ਉਹਨਾਂ ਦੇ ਬਿਆਨ ਸੀ।
ਅੱਛਾ।
ਸੋ ਆਪਾਂ ਦੇਖ ਵੀ ਲਿਆ, ਹੁਣ ਕਾਂਗਰਸ ਨੇ ਵੀ ਪੂਰਾ ਜ਼ੋਰ ਲਾਇਆ, ਇਹਨਾਂ ਨੇ ਵੀ ਪੂਰਾ ਜ਼ੋਰ ਲਾਇਆ।
ਹੂੰ
ਉਸ ਟਾਈਮ ਤੇ ਸੁਖਬੀਰ ਬਾਦਲ ਦੀ ਪੂਰੀ ਤੂਤੀ ਬੋਲਦੀ ਸੀ ਵੀ ਜਿੰਨੇ ਕੰਮ ਕੀਤੇ ਵੀ ਹਰੇਕ ਕੰਮ 'ਚ ਹਰੇਕ ਵਰਗ ਖੁਸ਼ ਸੀ।
ਹੂੰ ਹੂੰ
ਉਹਨਾਂ ਨੇ ਉਦੋਂ ਕਿਹਾ ਸੀਗਾ ਵੀ ਇਹ ਜਿਹੜੀ ਇਹ ਪਲੈਨਿੰਗ ਹੈ ਵੀ ਕੋਈ ਵੀ, ਉਹਨਾਂ ਨੇ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੱਤੀ ਸੀ, ਕਹਿੰਦੇ ਵੀ ਤੁਹਾਡੇ ਪਿੰਡ ਦਾ ਹੀ ਸਰਪੰਚ ਆ, ਵੀ ਉਹ ਕਦੀ ਵੀ ਨਹੀਂ ਚਾਹੂਗਾ ਮੇਰੇ ਪਿੰਡ 'ਚ ਝਗੜਾ ਹੋਵੇ ਤੇ ਮੇਰੇ ਤੋਂ ਸੋਲਵ ਨਾ ਹੋਵੇ।
ਅੱਛਾ। ਹੂੰ ਹਾਂ।
ਵੀ ਇਹ ਬਹੁਤ ਵੱਡੇ ਮੁੱਦੇ ਆ, ਵੀ ਉਹ ਤਾਂ ਨਿੱਕੀ ਜਿਹੀ ਗੱਲ ਆ ਵੀ ਸਰਪੰਚ ਵੀ ਨਹੀਂ ਚਾਹੁੰਦਾ, ਵੀ ਉਹ ਵੀ ਚਾਹੂਗਾ ਵੀ ਮੇਰਾ ਪਿੰਡ ਸੁੱਖ ਸ਼ਾਂਤੀ ਨਾਲ ਰਵੇ, ਵੀ ਬਿਲਕੁਲ ਵਧੀਆ ਚੱਲੇ, ਮੇਰੀ ਜਿਹੜੀ ਸਰਪੰਚੀ ਆ ਟਰਨ ਵਧੀਆ ਲੰਘ ਜਾਵੇ, ਹੈਨਾ।
ਹੂੰ ਹੂੰ ਹੂੰ
ਤੇ ਇਹ ਗੱਲਾਂ ਸੀਗੀਆਂ। ਮੈਂ ਅਕਸਰ ਜੇ ਕੋਈ ਖਬਰ ਆਉਂਦੀ ਆ ਉਹਨੂੰ ਪਹਿਲਾਂ ਦਿਹਾੜੀ ਕੁ ਦੇਖੀਦਾ ਵੀ ਇਹਦਾ, ਕਿਉਂਕਿ ਕੋਈ ਵੀ ਖਬਰ ਆ ਉਹਦਾ ਕਈ ਵਾਰੀ ਆਪਾਂ ਤੱਤੇ ਘਾਹ ਆਪਾਂ ਫਟਾਫਟ ਵੀਡੀਓ ਬਣਾ ਕੇ ਪਾ ਦਿੰਦੇ ਆ, ਕਈ ਵਾਰੀ ਉਹਦੀ ਬੈਕਗ੍ਰਾਉਂਡ ਹੋਰ ਹੁੰਦੀ।
ਹੂੰ ਹੂੰ
ਆਪਾਂ ਦੇਖੀ ਆ ਨਾ, ਹੁਣ ਇੱਕ ਕੁੜੀ ਨਹਿਰ 'ਚ ਛਾਲ ਮਾਰ ਸੱਟ ਦਿੱਤੀ ਸੀਗੀ ਪੇ ਵੱਲੋਂ, ਹਨਾ।
ਆਹੋ, ਹੋਰ ਹੀ ਕਹਾਣੀ ਨਿਕਲ ਆਈ ਉਹਦੀ। ਹਾਂ,
ਤੇ ਉਹ ਹੁਣ 2-3 ਮਹੀਨਿਆਂ ਬਾਅਦ ਉਹਦੀ ਕਹਾਣੀ ਹੋਰ ਨਿਕਲਿਆ, ਕੁੜੀ ਬਚੀ ਆ, ਕੁੜੀ ਜੀਂਦੀ ਆ।
ਉਹਨੇ ਉਲਟਾ ਮਾਂ ਤੇ ਇਲਜ਼ਾਮ ਲਾਤੇ।
ਉਹਨੇ ਮਾਂ ਤੇ ਇਲਜ਼ਾਮ ਲਾਤਾ।
ਹੂੰ
ਚਲੋ ਉਹਨਾਂ ਨੇ ਜੋ ਕੀਤਾ ਆਪਣੀ ਇੱਜ਼ਤ ਖਾਤਰ ਕੀਤਾ, ਲੋਕਾਂ ਨੂੰ ਇੱਕ ਸਬਕ ਦੇਣ ਦਾ ਖਾਤਰ ਕੀਤਾ, ਤਾਂ ਸਬਕ ਦਿੱਤਾ ਵੀ ਉਹਨਾਂ ਨੇ।
ਹੂੰ ਹੂੰ
ਹੁਣ ਕੁੜੀ ਜੋ ਮਰਜ਼ੀ ਕਰੇ, ਮਾਂ ਦੀ ਗਲਤੀ ਜਾਂ ਪੇ ਦੀ ਗਲਤੀ ਆ, ਇਹ ਚੀਜ਼ਾਂ ਹੁੰਦੀਆਂ,
ਪਰ ਵੀ ਪਿੱਛੇ ਦੀ ਗੱਲ ਕੀ ਹੈ ਉਹ ਤਾਂ ਪਤਾ ਹੀ ਕੁਛ ਨਹੀਂ, ਪਰ ਉਹਨੂੰ।
ਪਤਾ ਹੀ ਕੁਛ ਨਹੀਂ ਹੁੰਦਾ। ਇਸ ਕਰਕੇ ਥੋੜਾ ਸਬਰ ਕਰਨਾ ਚਾਹੀਦਾ, ਵੀ ਦੇਖਣਾ ਚਾਹੀਦਾ, ਕਿਉਂਕਿ ਹੁਣ ਸਾਰਿਆਂ ਲੋਕਾਂ ਨੂੰ ਕਲੀਅਰ ਹੋ ਗਿਆ।
ਹੂੰ ਹੂੰ ਹੂੰ
ਹੁਣ ਜੋ ਵੀ ਹੁਣ ਵੀ ਲੋਕ ਬਹੁਤ ਕਰਦੇ ਆ ਸਵਾਲ, ਕਈ ਵਾਰੀ ਵਿੱਚ ਮੈਸੇਜ ਕਰਦੇ ਆ ਵੀ ਇਹਨਾਂ ਨੇ ਇਦਾਂ ਕੀਤਾ, ਤੁਸੀਂ ਭੁੱਲ ਗਏ ਤੁਸੀਂ ਉਹ।
ਹੂੰ
ਮੈਂ ਕਹਿਣਾ ਚਾਹੁੰਦਾ ਵੀ ਭੁੱਲੇ ਉਹ ਚੀਜ਼ ਭੁੱਲ ਨਹੀਂ ਸਕਦੇ, ਪਰ ਉਹ ਚੀਜ਼ ਦਾ ਗੁਨੇਗਾਰ ਕੌਣ ਹੈ, ਇਹ ਤਾਂ ਦੇਖੋ ਫੜ ਕਿਹੜੇ ਬੰਦੇ ਹੁੰਦੇ ਆ।
ਹੂੰ ਉਹ ਕਿਤੇ ਡੇਰੇ ਵਾਲਾ ਫੜਿਆ ਜਾਂਦਾ, ਕਿਤੇ ਕੋਈ, ਕਿਤੇ ਕੋਈ।
ਵੀ ਆਪਾਂ ਨੂੰ ਇਹ ਵੀ ਦੇਖਣਾ ਚਾਹੀਦਾ ਵੀ ਉਹ ਬੰਦਾ ਫੜ ਕਿਹੜਾ। ਜੇ ਤਾਂ ਅਕਾਲੀ ਦਲ ਦਾ ਕੋਈ ਬੰਦਾ ਫੜ ਹੁੰਦਾ, ਫੇਰ ਤਾਂ ਆਪਾਂ ਕਹੀਏ ਵੀ ਅਕਾਲੀ ਦਲ ਜ਼ਿੰਮੇਵਾਰ ਆ। ਉਹ ਬੰਦੇ ਤਾਂ ਅਕਾਲੀ ਦਲ ਦੇ ਫੜ ਹੀ ਨਹੀਂ ਹੋ ਰਹੇ।
ਅੱਛਾ, ਮੈਂ ਇਹ ਸਵਾਲ ਤੁਹਾਨੂੰ ਕਰਨਾ ਹੀ ਸੀਗਾ ਵੀ ਤੁਹਾਡੇ ਤੇ ਆਪ ਦੇ ਬਹੁਤ ਫਾਲੋਅਰ ਨੇ ਜਾਂ ਲੋਕ ਜਾਣਦੇ ਪਛਾਣਦੇ ਆ, ਜਦੋਂ ਅਕਾਲੀ ਦਲ ਦਾ ਝੰਡਾ ਲਾ ਕੇ ਗੱਡੀ ਤੇ ਜਾਂਦੇ ਆ ਫਿਰ ਤੁਹਾਨੂੰ ਕੀ ਕਹਿੰਦੇ?
<laughs> ਨਹੀਂ, ਬਹੁਤ ਪਿਆਰ ਮਿਲਦਾ ਜੀ।
ਅੱਛਾ।
ਲੋਕਾਂ ਦੇ ਵਿੱਚ ਨਾ ਜਿੱਦਾਂ ਇੱਕ ਬਸ ਹਵਾ ਹੀ ਚੱਲ ਗਈ ਹੈ ਜੀ ਹਾਂਜੀ।
ਅਕਾਲੀ ਦਲ ਦੀ। ਅੱਛਾ।
ਹਾਂ, ਬਸ
ਕਹਿੰਦੇ ਉਹਦਾ ਪਿੰਡਾਂ ਪੁੰਡਾਂ ਤੁਹਾਡੇ ਜਿਵੇਂ ਲਾਗੇ ਬੰਨੇ?
ਪਿੰਡਾਂ 'ਚ ਮੈਂ ਕਿਹਾ ਜੀ ਬਸ ਰੌਣਕਾਂ ਹੀ ਲੱਗੀਆਂ ਪਈਆਂ, ਲੋਕੀ ਨੱਚਦੇ ਫਿਰਦੇ ਆ ਵੀ ਹੁਣ ਨਹੀਂ, ਹਨਾ।
ਵੀ ਜਿਹੜੇ ਜਿਨ੍ਹਾਂ ਨੇ ਝਾੜੂ ਨੂੰ ਵੋਟ ਪਾਈ ਜਾਂ ਕਾਂਗਰਸੀਆਂ ਨੂੰ ਵੋਟ ਪਾਈ, ਉਹ ਵੀ ਬੰਦੇ ਹੁਣ ਮੁੜਨ ਦੇ?
ਹਾਂਜੀ, ਮੈਂ ਕਿਹਾ ਜੀ ਬਹੁਤ ਮੁੰਡ ਆ।
ਅੱਛਾ।
ਇਕੱਠੇ ਤੁਸੀਂ ਦੇਖੋ 10-10 ਪਰਿਵਾਰ ਅਸੀਂ ਵੀ ਮਿਲਦੇ ਆ, ਕਈ ਤਾਂ ਸ਼ਰੇਆਮ ਮਿਲ ਰਹੇ, ਮੁੜ ਰਹੇ ਆ, ਤੇ ਕਈ ਬੰਦੇ ਜਿਨ੍ਹਾਂ ਤੇ ਪਰਚੇ ਠੋਕੇ ਕਈ ਕੁਛ ਆ, ਬਹੁਤ ਗੇਮਾਂ ਚੱਲ ਰਹੀਆਂ।
ਅੱਛਾ ਜੀ।
ਉਹ ਵਿਚਾਰੇ ਅੰਦਰ ਕਦੀ ਹੱਥ ਜੋੜਦੇ ਆ ਵੀ ਐਤਕੀ ਵੀ ਤੁਸੀਂ ਟੈਨਸ਼ਨ ਨਾ ਲਓ, ਅਸੀਂ ਪੂਰੀ ਸਪੋਰਟ ਆ ਤੇ ਵੀ ਅਸੀਂ ਜੰਤਰ ਨਹੀਂ ਹੋਣਾ।
ਤੇ ਅੰਦਰ ਅਕਾਲੀ ਦਲ ਦਾ ਮਤਲਬ ਲੱਗਣੇ ਸ਼ੁਰੂ।
ਹੈਗਾ ਜੀ ਹਾਂਜੀ ਹਾਂਜੀ ਹੈਗਾ। ਲੋਕ ਚਾਹੁੰਦੇ, ਕਿਉਂਕਿ ਲੋਕਾਂ ਨੇ ਨਾ, ਮੈਂ ਚਾਹੁੰਦਾ ਵੀ ਜੇ ਅਕਾਲੀ ਦਲ ਮੁੜ ਕੇ ਆ ਜਾਂਦਾ ਨਾ ਤਾਂ ਲੋਕਾਂ ਦੀ ਸਿਆਣਪ ਆ। ਕਾਰਨ ਇਹ ਕਿ ਆਪਾਂ 5 ਸਾਲ ਪਹਿਲਾਂ ਕਾਂਗਰਸ ਦੇ ਦੇਖ ਲਏ, ਕੈਪਟਨ ਸਾਹਿਬ ਨੇ ਕੁਛ ਨਹੀਂ ਕੀਤਾ।
ਉਹ ਤਾਂ ਸਹੀ ਹੈ ਨਾ, ਉੱਥੋਂ ਨਿਕਲੇ ਹੀ ਨਹੀਂ, ਉਹ ਕਿਹੜਾ ਸਿਸਵਾ ਫਾਰਮ ਜਿਹੜਾ।
ਹਾਂਜੀ ਹਾਂਜੀ। ਮੁੜ ਕੇ 2 ਮਹੀਨੇ ਚੰਨੀ ਸਾਹਿਬ ਨੂੰ ਦਿੱਤੇ, ਚੰਨੀ ਸਾਹਿਬ ਨੇ ਉਹ ਫਿਰ ਉਦਘਾਟਨ ਵਾਲਾ ਕੰਮ ਬਹੁਤ ਕੀਤਾ ਵੀ ਇੱਥੇ ਵੀ ਇਦਾਂ ਉਹ 2 ਮਹੀਨਿਆਂ 'ਚ ਜਿੰਨਾ ਕੁ ਕਰ ਸਕੇ ਸੀ ਪੋਸਟਰ ਪੂਟਰ ਲਵਾਏ ਵਿਚਾਰਿਆਂ, ਉਹਨਾਂ ਦੀ ਸੋਚ ਵਧੀਆ ਆ ਚੰਨੀ ਸਾਹਿਬ ਦੀ।
ਠੀਕ ਲੱਗਦੇ?
ਹਾਂ, ਠੀਕ ਲੱਗਦੇ, ਮਿਲੇ ਵੀ ਆ, ਵਧੀਆ ਸੋਚਦੇ ਵਧੀਆ, ਪਰ ਉਹਨਾਂ ਦੀ ਪੇਸ਼ ਨਹੀਂ ਚੱਲਦੀ, ਹੈਨਾ। ਆਪਾਂ ਦੇਖ ਰਹੇ ਹਾਂ ਜੋ ਕਾਂਗਰਸ ਪਾਰਟੀ 'ਚ ਫੁੱਟ ਪਿਆ ਆ, ਹੈਨਾ, ਉਹ ਤਾਂ ਜਿੱਦਾਂ ਨਾ ਕਹਿੰਦੇ ਹੁੰਦੇ ਪੌੜੀ ਚੜ੍ਹਦੇ ਤੇ ਬੰਦਾ ਇੱਕ ਬੰਦਾ ਲੱਤ ਖਿੱਚਣ ਵਾਲਾ ਹੁੰਦਾ। ਆਪਣਾ ਪੰਜਾਬੀਆਂ 'ਚ ਅਕਸਰ ਇਹ ਗੱਲ ਆ, ਇਹ ਕਾਂਗਰਸ 'ਚ ਦੋਨੇ ਬੰਨੇ ਖਿੱਚੀ ਜਾਂਦੇ ਆ ਵੀ ਕਾਂਗਰਸ ਦਾ ਬੰਦਾ ਹੀ ਚੜ੍ਹ ਰਿਹਾ, ਦੋ ਕਾਂਗਰਸ ਬੰਦੇ ਇੱਕ ਦੋਨੇ ਪਾਸੋਂ ਖਿੱਚਣ ਦਾ ਇਹ ਕੰਮ ਹੋਇਆ ਪਿਆ। ਸੋ ਉਹਦੇ ਵਿੱਚ ਪੰਜਾਬ ਦਾ ਭਲਾ ਨਹੀਂ, ਪੰਜਾਬ ਨੂੰ ਇਹੋ ਜਿਹਾ ਲੀਡਰ ਚਾਹੀਦਾ। ਹੁਣ ਤੁਸੀਂ ਹੜ੍ਹਾਂ ਦਾ ਦੇਖਿਆ, ਹਨਾ, ਆਪਾਂ ਦੇਖਿਆ ਵੀ ਜਿੱਥੇ ਵੀ ਬਾਦਲ ਸਾਹਿਬ ਜਾਂਦੇ ਸੀ 2-2 ਲੱਖ ਰੁਪਈਆ, 4-4 ਲੱਖ ਦਾ ਡੀਜ਼ਲ, 6000 ਲੀਟਰ, ਹਨਾ, ਵੀ ਕੀ ਕੁਛ ਮਿਲਦਾ ਸੀਗਾ। ਉਹ ਬਾਦਲ ਸਾਹਿਬ ਅਜੇ ਤੱਕ ਕਣਕਾਂ ਬੀਜ ਹੁੰਦੀਆਂ ਜੀ, ਵੀ ਬੀਜ ਜਿਹੜਾ ਆ ਬਾਦਲ ਸਾਹਿਬ ਦਾ ਜਾ ਰਿਹਾ ਆ। ਟੀਮਾਂ ਬਣਾਈਆਂ ਹੋਈਆਂ ਪਿੰਡਾਂ ਚੋਂ ਵੀ 20-20 ਟਰੈਕਟਰ ਵੀ ਆ ਇਸ ਪਿੰਡ 'ਚ ਜਾਣੇ, ਇਸ ਪਿੰਡ 'ਚ, ਸਾਰੇ ਵੀ ਕਣਕ ਪੱਧਰੀ ਕਰਕੇ ਕਣਕ ਬੀਜ ਕੇ ਦੇਣ ਡਏ ਆ। ਸੋ ਇਹ ਚੀਜ਼ ਹੁਣ ਲੋਕਾਂ ਨੇ ਉਦੋਂ ਬਹੁਤ ਕਿਹਾ ਸੀ ਵੀ ਇਹ ਦਿਖਾਵਾ ਆ, ਕਾਂਗਰਸ ਵਾਲਿਆਂ ਨੇ ਵੀ ਕੀਤਾ ਸੀ ਉਹ 100-100 ਦੀਆਂ ਗੁੱਟੀਆਂ, ਉਹ ਦਿਹਾੜੀ ਕੀ ਚੱਲਿਆ ਕੰਮ ਤੇ ਮੁੜ ਕੇ ਸਾਰੇ ਬਹਿ ਗਏ ਵੀ ਨਹੀਂ, ਗੱਲ ਨਹੀਂ ਬਣਨੀ।
ਹੂੰ ਹੂੰ ਹੂੰ।
ਸੋ ਇਹ ਚੀਜ਼ ਬਹੁਤ ਦਿਲ ਵੀ ਵੱਡਾ ਚਾਹੀਦਾ ਜੀ, ਜੇ ਕੋਈ ਆਪਾਂ ਲੀਡਰ ਚੁਣਦੇ ਆ।
ਅੱਛਾ, ਮੁੰਡਿਆਂ ਦੇ ਵਿੱਚ ਕੀ ਹੈ, ਨੌਜਵਾਨਾਂ ਦੇ ਵਿੱਚ ਰੁਝਾਨ? ਨਹੀਂ ਤੇ ਅਸੀਂ ਤਾਂ ਅਕਸਰ ਇਹੀ ਦੇਖਿਆ ਵੀ ਕਮੈਂਟ ਪੁੱਠੇ ਸਿੱਧੇ ਕਈ ਵਾਰੀ ਆਉਂਦੇ। ਤੁਸੀਂ ਵੀ ਕਹਾਵਤ ਜੀ ਸੁਣੀ ਹੋਣੀ ਵੀ ਕਹਿੰਦੇ Dinosaur
ਆ ਗਏ, ਆ ਜਾਣਗੇ ਨਾ।
Dinosaur ਇਹ ਨਹੀਂ ਆਉਂਦੇ।
ਹਾਂ, ਇਹ ਨਹੀਂ ਆਉਣਗੇ ਤਾਂ ਹੁਣ Dinosaur ਵੀ ਆਉਣਗੇ ਤਾਂ ਅਕਾਲੀ ਵੀ, ਅਕਾਲੀ ਦਾ ਆ ਗਿਆ, Dinosaur ਦਾ ਨਹੀਂ ਪਤਾ, ਹਨਾ ਗੱਲ।
ਹਾਂ ਹਾਂ, ਤੇ ਅਕਾਲੀਆਂ ਦਾ ਠੀਕ ਹੈ।
ਹਾਂਜੀ ਹਾਂਜੀ, ਹਵਾ ਜੀ ਪੂਰੀ ਆ, ਹੁਣ ਲੋਕਾਂ ਦਾ ਪਿਆਰ ਇੰਨਾ ਮਿਲਦਾ ਆ ਕਿ ਛੱਡ ਹੀ ਗੱਲਾਂ ਦੀ।
ਹੂੰ ਹੂੰ
ਤੇ ਕਿਉਂਕਿ ਲੋਕ ਚਾਹੁੰਦੇ ਆ, ਲੋਕ ਅਸਲ ਦੇ ਵਿੱਚ ਨਾ, ਹੁਣ ਕਈ ਵਾਰੀ ਲੋਕਾਂ ਦੇ ਮੂੰਹੋਂ ਸੁਣਿਆ ਵੀ ਕਹਿੰਦੇ ਵੀ ਆਪਾਂ 5 ਸਾਲ ਉਹ ਲੰਘ ਗਏ, 4 ਇਹ ਲੰਘ ਗਏ, ਹਨਾ, ਵੀ ਉਹ ਹਜੇ ਵੀ ਜਾ ਕੇ ਕਹਿ ਦਿੰਦੇ ਆ ਵੀ ਤੁਹਾਨੂੰ ਅਸੀਂ ਜਿੰਮ ਦੇਣਾ ਜਾਂ ਕਿੱਦਾਂ, ਉਹ ਲੋਕੀ ਹੱਸਦੇ ਆ।
ਹੂੰ।
ਉਹ ਕਹਿੰਦੇ ਸਾਡੇ ਪਿੰਡ ਆਏ, ਕਹਿੰਦੇ ਤੁਹਾਨੂੰ ਜਿੰਮ ਦਾ ਦਿੰਨੇ ਤੁਹਾਡੇ, ਉਹ ਕਹਿੰਦੇ ਹੁਣ ਅਸੀਂ ਕੀ 4 ਮਹੀਨੇ ਰਹਿ ਗਏ ਮੂਹਰੇ 6, ਮੁੜ ਕੇ ਉਦਾਂ 6 ਮਹੀਨੇ ਲੰਘ ਜਾਣੇ ਆ, ਹੈ ਵੀ ਹੁਣ ਸਾਲ 'ਚ ਤੁਸੀਂ ਕੀ ਕਰ ਲਓਗੇ।
ਅੱਛਾ। ਹੂੰ ਹੂੰ
ਹੁਣ ਲੋਕ ਆਪ ਕਹਿੰਦੇ ਵੀ ਨਹੀਂ, ਸਾਨੂੰ ਚਾਹੀਦਾ ਹੀ ਨਹੀਂ।
ਹੂੰ
ਜਾਂ ਤਾਂ ਹੋਵੇ ਨਾ ਪਿੰਡਾਂ 'ਚ ਕੋਈ ਕੰਮ ਹੋਏ ਹੁੰਦੇ, ਫੇਰ ਤਾਂ ਹਰੇਕ ਬੰਦਾ ਸੀ ਵੀ ਕਹਿੰਦੇ ਅਸੀਂ, ਸਾਡੀ ਸੋਚ ਇਹ ਸੀ, ਅਸੀਂ ਸਾਡੇ ਪਿੰਡ 'ਚ ਵੀ ਇਹ ਸੋਚ ਸੀ ਵੀ ਚਲੋ ਸਰਕਾਰ ਜਿਹੜੀ ਵੀ ਆ ਵੀ ਕੋਈ ਪਿੰਡ ਦਾ ਕੁਝ ਬਣਨਾ ਚਾਹੀਦਾ, ਹਨਾ।
ਹੂੰ ਹੂੰ ਹੂੰ।
ਸੋ ਉਹ ਉੱਥੇ ਹੀ ਕੰਮ ਪਿਆ, ਬਸ 10 ਸਾਲ ਲੰਘ ਗਏ
ਅੱਛਾ, ਜਦੋਂ ਤੁਸੀਂ ਕਿਤੇ ਜਾਂਦੇ ਹੋ, ਜਿਵੇਂ ਸਟੇਜ ਤੇ ਭਾਸ਼ਣ ਵਗੈਰਾ ਦਿੰਦੇ ਹੋ, ਤਾਂ ਫਿਰ ਲੋਕ ਐਂ ਤਾਂ ਨਹੀਂ ਕਹਿੰਦੇ ਵੀ ਯਾਰ ਤੂੰ ਸੀਰੀਅਸ ਗੱਲਾਂ ਨਾ ਕਰ?
ਜੀ। ਨਹੀਂ, ਵਿੱਚ ਉਹ ਗੱਲਾਂ ਚੋਂ ਹੀ ਹਾਸਾ ਵੀ ਨਿਕਲ ਜਾਂਦਾ। ਗੱਲ ਕੋਈ ਕਰਦੇ ਹੁੰਦੇ ਆ, ਉਹ ਲੋਕੀ ਆਪੇ ਹੱਸਣ ਲੱਗ ਪੈਂਦੇ।
ਹਾਂ।
ਉਹ ਆਪਣਾ ਇੱਕ ਕਹਿ ਲਓ ਵੀ ਜਾਂ ਨੋਰਮਲ ਗੱਲ ਕਰਨ ਦਾ ਵੀ ਤਰੀਕਾ ਲਾ ਲਓ, ਤੇ ਉਹ ਲੋਕੀ ਹਾਸੇ ਚ ਲੈ ਜਾਂਦੇ ਆ, ਕਿ ਫਿਰ ਲੋਕ ਹੱਸਣ ਲੱਗ ਪੈਂਦੇ ਆ।
ਹੂੰ ਹੂੰ
ਤੇ ਉਹ ਚੀਜ਼ ਆ ਵੀ ਚਲੋ ਲੋਕ ਪਿਆਰ ਕਰਦੇ ਆ।
ਹੂੰ।
ਹਾਂ, ਸਾਰੇ ਹੀ ਤੇ ਸੋਚਿਆ ਵੀ ਚੰਗਾ ਆ ਵੀ ਕੁਛ ਜੇ ਆਪਾਂ ਨਾ ਵੀ ਚੰਗਾ ਆਪਣੇ ਏਰੀਏ ਲਈ ਕੋਈ ਚੰਗਾ ਕਰਾ ਸਕੀਏ।
ਕਿਉਂਕਿ ਤੁਹਾਡੀ ਹੈ ਨਾ ਮੈਂ ਹਾਂ, ਕੀ ਤੁਹਾਡਾ ਕੀ ਮਤਲਬ ਮੋਟਿਵ ਕੀ ਹੁੰਦਾ ਤੁਹਾਡਾ, ਦੱਸਦੇ ਕੀ ਉਹ ਵੀ ਆਪਾਂ ਕੀ ਕਰਾਂਗੇ ਪਿੰਡ ਦੇ ਲਈ?
ਦੇਖੋ ਜੀ, ਪਿੰਡ ਦੇ ਵਿੱਚ ਨਾ ਜਿੱਦਾਂ ਹੁਣ ਮੈਂ ਅਕਸਰ ਦੇਖਦਾ ਹੁੰਦਾ, ਕਈ ਵਾਰੀ ਹੁਣ ਗੱਲ ਚੱਲਦੀ ਆ, ਲੋਕ ਕਹਿੰਦੇ ਆ ਨਾ ਜਿੱਦਾਂ ਆਪਾਂ ਵੀ ਗਲੀਆਂ ਨਾਲੀਆਂ ਚੋਂ ਨਿਕਲੋ,
ਹੂੰ
ਪਿੰਡ ਲਈ ਇੱਕ ਚੀਜ਼ ਨਹੀਂ, ਕਈਆਂ ਪਿੰਡਾਂ 'ਚ ਜਾਈਦਾ ਬਹੁਤ ਜ਼ਿਆਦਾ ਸਹੂਲਤਾਂ ਆ ਪਿੰਡ ਦਾ।
ਹੂੰ।
ਜਿੱਦਾਂ ਕਹਿੰਦੇ ਹੁੰਦੇ ਨਾ ਵੀ ਪਿੰਡ ਦਾ ਉਹ ਭਾਗਾਂ ਵਾਲਾ ਘਰ ਦਰਵਾਜ਼ਿਓਂ ਦਿਸ ਪੈਂਦਾ, ਹੈਨਾ।
ਹਾਂ।
ਹੁਣ ਸਾਡੇ, ਮੈਂ ਆਪਣੇ ਪਿੰਡ ਦੀ ਗੱਲ ਦੱਸਦਾ, ਸਾਡਾ ਭਾਗਾਂ ਵਾਲਾ ਪਿੰਡ ਜਦੋਂ ਪਿੰਡ ਨੂੰ ਐਂਟਰ ਹੁੰਨੇ ਆ ਨਾ, ਪਹਿਲਾਂ ਤਾਂ ਸਾਡੇ ਪਿੰਡ ਹੱਡਾ ਰੇਹੜੀ ਆਉਂਦੀ।
ਹੂੰ
ਉਹ ਸਾਡੇ ਕਾਂਗਰਸ ਦੇ ਵੀ ਸਰਪੰਚ ਸੀਗੇ, ਉਹਨਾਂ ਨੇ ਚਲੋ ਜਿੰਨਾ ਕੁ ਹੋ ਸਕਿਆ ਉਹ ਕਰਾਉਂਦੇ ਰਹੇ ਕੰਮ ਵੀ ਜਿੰਨਾ ਕੁ ਪਿੱਛੋਂ ਆਉਂਦਾ ਸੀ, ਤੇ ਉਹਨਾਂ ਨੇ ਵੀ ਬਹੁਤ ਜ਼ੋਰ ਲਾਇਆ ਵੀ ਕਿਸੇ ਤਰ੍ਹਾਂ ਉਹ ਹੱਡਾ ਰੇਹੜੀ ਚੱਕੀ ਜਾਵੇ।
ਹੂੰ। ਹਾਂ। ਹੂੰ
ਪਹਿਲਾਂ ਤਾਂ ਜੇ ਕੋਈ ਵੀ ਮਹਿਮਾਨ ਆਉਂਦਾ, ਆਉਂਦਿਆਂ ਦੀਆਂ ਨਾਸਾਂ ਬੰਦ ਹੁੰਦੀਆਂ, ਉੱਤੇ ਜਿਹੜੀ ਖੁਸ਼ਬੂ ਆਉਂਦੀ ਆ ਉਹ ਵੱਖਰੀ ਆ।
ਹੂੰ।
ਤੇ ਹੁਣ ਹੋਰ ਸਾਡੇ ਪਿੰਡ 'ਚ ਜਿਹੜੀ ਹੁਣ ਦੀ ਸਰਕਾਰ ਸੀ, ਹੁਣ ਕਹਿੰਦੇ ਵੀ ਉੱਥੇ ਉਹ ਕੂੜਾ ਸਿੱਟਣ ਨੂੰ ਬਣਾਉਣਾ ਆ ਡੰਪ, ਉਹ 12 ਬਾਈ 12 ਦਾ ਇਹਨਾਂ ਦੀਆਂ ਕੰਧਾਂ ਕਰਕੇ ਖੱਡਾ ਡੱਬਾ ਛੱਡਦਾ ਆ ਉਹ।
ਡੰਪ ਬਣਾਉਣਾ। ਹੂੰ।
ਮੈਂ ਕਿਹਾ ਹੋਰ ਵੀ ਵਧੀਆ ਕੰਮ ਹੋ ਗਿਆ ਹੈ, ਇਹ ਸੋਚ ਆ। ਉਹ ਪਹਿਲੇ ਸਰਪੰਚ ਨੇ ਆਪਣੇ ਬਹੁਤ ਕਰਦੇ ਸੀ, ਉਹਨਾਂ ਨੇ ਨਾ ਥੜੀਆਂ ਲਾ ਕੇ ਇਦਾਂ ਸੀਟਾਂ ਰੱਖੀਆਂ ਸੀ।
ਹਾਂ। ਅੱਛਾ।
ਵੀ ਪਿੰਡ ਦੇ ਐਂਟਰੀ ਹੁੰਦੇ ਵੀ ਸੀਟਾਂ ਇਦਾਂ ਥੋੜ੍ਹੀ ਜਿਹਾ।
ਹਾਂ।
ਉਹ ਸਾਡੇ ਸੀਟ ਉਹ ਤੀਜੇ ਕੁ ਦਿਨ ਉਹ ਚੰਗੀਆਂ ਭਾਰੀਆਂ ਸਲੈਪਾਂ ਸੀ, ਤੀਜੇ ਕੁ ਦਿਨ ਕੋਈ ਨਾ ਕੋਈ ਚਾਰ ਬੰਦੇ ਥੱਲੇ ਸੱਟ ਦਿੰਦੇ ਵੀ ਕੋਈ ਬੈਠੇ ਨਾ।
ਅੱਛਾ।
ਵੀ ਇਹੋ ਜਿਹੇ ਹਾਲਾਤ ਆ ਪਿੰਡਾਂ 'ਚ। ਸੋ ਆਪਾਂ ਚਾਹੁੰਦੇ ਆ ਵੀ ਕੋਈ ਪਿੰਡ ਨੂੰ, ਹਰੇਕ ਪਿੰਡ ਹੀ ਜਿਹੜਾ ਜਿੰਨੇ ਕੁ ਆਪਣਾ ਏਰੀਆ ਆ, ਵੀ ਲੋਕਾਂ ਦੇ ਨਾਲ ਚੱਲ ਸਕੀਏ, ਕਿਸੇ ਨਾਲ ਧੱਕਾ ਨਾ ਹੋਵੇ। ਹੁਣ ਜਿੱਦਾਂ ਆਪਾਂ ਦੇਖਦੇ ਆ ਲੋਕੀ ਹੈਰਾਨ ਆ ਮੈਨੂੰ ਆਪਣੇ ਤੇ, ਹੁਣ ਮੈਂ ਨਾਂ ਨਹੀਂ ਲੈਣਾ, ਇੱਕ SHO ਸਾਹਿਬ ਨੇ ਗੱਲ ਕਹੀ ਸੀ, ਕਹਿੰਦੇ ਯਾਰ ਅਸੀਂ ਤਾਂ ਦੁਖੀ ਹੋ ਗਏ। ਮੈਂ ਕਿਹਾ ਜੀ ਕੀ ਗੱਲ ਹੋ ਗਈ, ਅਸੀਂ ਹੋਰ ਏਰੀਏ 'ਚ ਬੈਠੇ ਸੀ। ਕਹਿੰਦੇ ਬੁੜੀਆਂ ਸਾਗ ਦੀ ਕੌਲੀ ਤੋਂ ਲੜ ਪੈਂਦੀਆਂ, ਇੱਥੇ ਥਾਣੇ ਗੱਲ ਪਹੁੰਚ ਜਾਂਦੀ।
ਅੱਛਾ।
ਵੀ ਇਹੋ ਜਿਹੇ ਵੀ ਕੋਈ ਮੁੱਦੇ ਹੁੰਦੇ ਆ।
ਹਾਂ।
ਪਹਿਲਾਂ ਹੁੰਦਾ ਸੀ ਜੀ, ਜੇ ਕੋਈ ਪਿੰਡ ਦੀ ਜਿਹੜੀ ਪੰਚਾਇਤ ਆ ਉਹਨੂੰ ਮੁੱਖ ਰੱਖਦੇ ਸੀ। ਪਿੰਡ 'ਚ ਕੋਈ ਝਗੜਾ ਹੋਇਆ ਪੰਚਾਇਤ ਕਰਦੀ ਸੀ, ਕੋਸ਼ਿਸ਼ ਹੁੰਦੀ ਸੀ ਪੰਚਾਇਤ ਦਾ ਨਿਬੇੜਨ ਦਾ, ਤੇ ਪੰਚਾਇਤ ਤੋਂ ਬਾਅਦ ਜੇ ਕੋਈ ਗੱਲ ਸੀ ਥਾਣੇ ਤੱਕ ਜਾਂਦੀ ਸੀ।
ਪੰਚਾਇਤ ਹੀ ਨਿਬੇੜ ਦਿੰਦੀ। ਜਿੱਦਾਂ ਤੁਹਾਡੀਆਂ ਵੀਡੀਓਜ਼ ਜਿਵੇਂ ਕਿਸਾਨ ਅੰਦੋਲਨ ਵੇਲੇ ਬਹੁਤ ਜ਼ਿਆਦਾ ਵਾਇਰਲ ਹੋਈਆਂ ਸੀਗੀਆਂ।
ਹਾਂਜੀ ਹਾਂਜੀ।
ਤੇ ਉਦੋਂ ਤੋਂ ਮੁੜ ਕੇ ਸੁਖਬੀਰ ਬਾਦਲ ਨਾਲ ਟੱਚ ਚ ਆਏ ਸੀਗੇ ਕਿ ਜਾਂ ਉਸ ਤੋਂ ਪਹਿਲਾਂ ਵੀ ਮੁਲਾਕਾਤ ਹੁੰਦੀਆਂ ਰਹੀਆਂ?
ਨਹੀਂ ਨਹੀਂ, ਪਹਿਲਾਂ ਮੁਲਾਕਾਤ ਨਹੀਂ ਹੋਈ ਜੀ ਕਦੀ।
ਅੱਛਾ।
ਇਹ ਜਦੋਂ ਤੁਹਾਨੂੰ ਦੱਸਿਆ ਵੀ ਉੱਥੇ ਚੰਡੀਗੜ੍ਹ ਮਿਲੇ ਸੀ, ਸਾਰੇ ਇਕੱਠੇ ਹੋ ਗਏ, ਇਹਨਾਂ ਨੂੰ ਸਵਾਲ ਜਵਾਬ ਕੀਤੇ। ਉਦੋਂ ਬਾਅਦ ਦੇ ਵਿੱਚ ਅਸੀਂ ਮਿਲਦੇ ਰਹੇ, ਜਿੱਦਾਂ ਆਪਣੇ ਲਾਗੇ ਆਉਂਦੇ ਰਹੇ, ਫਿਰ ਮਜੀਠੀਆ ਸਾਹਿਬ ਆਪਣੇ ਘਰੇ ਆਏ।
ਅੱਛਾ।
ਹਾਂਜੀ, ਤੇ ਉਹ ਜਿੱਦਾਂ ਸੋਸ਼ਲ ਮੀਡੀਆ ਤੇ ਆਪਾਂ ਨੂੰ ਦੇਖਦੇ ਸੀ।
ਇਹ ਫਿਰ ਮੈਂ ਉਹੀ ਪੁੱਛਣ ਲੱਗਾ ਵੀ ਸੁਖਬੀਰ ਬਾਦਲ ਨੇ ਜਦੋਂ ਮੁਲਾਕਾਤ ਕੀਤੀ ਫਿਰ ਪਛਾਣ ਲਿਆ ਵੀ ਉਹ ਵੀਡੀਓ ਵਾਲਾ?
ਹਾਂਜੀ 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 ਹਾਂਜੀ।
ਤੇ ਫਿਰ ਕੀ ਗੱਲਬਾਤ ਹੋਈ ਵੀ ਉਹਨੇ ਕਿਹਾ ਨਹੀਂ ਕੁਛ, ਸੁਣਾ ਦੇ ਚੁਟਕਲਾ ਕੋਈ?
ਨਹੀਂ, ਇਦਾਂ ਅਕਸਰ ਉਹ ਹੱਸਦੇ ਸੀਗੇ ਵੀ ਗੱਲ ਕਰਦੇ ਸੀ, ਕਹਿੰਦੇ ਯਾਰ ਤੇਰਾ ਅੰਦਾਜ਼ ਬਹੁਤ ਜਿਹੜਾ ਨਾ, ਕੁਛ ਮੈਂ ਉਹਨਾਂ ਦੇ ਵੀ ਵੀਡੀਓ ਬਣਾਈਆਂ ਸੀਗੀਆਂ ਤੇ ਉਹ ਮੈਨੂੰ ਆਪਣੀ ਵੀਡੀਓ ਦਾ ਦੱਸਣ ਲੱਗੇ, ਕਹਿੰਦੇ ਵੀ ਯਾਰ ਤੇਰਾ ਜਿਹੜਾ ਅੰਦਾਜ਼ ਹੈ ਨਾ, ਇੱਕ ਇਹਨਾਂ ਨੇ ਨਾ ਉਹ ਜੈਕਾਰਾ ਲਾਇਆ ਸੀਗਾ ਵੀ ਬੋਲੇ ਸੋ ਜੈ ਸ਼੍ਰੀ ਰਾਮ ਇਦਾਂ ਲਰੂਰੀਆ ਕਾ ਵਿੱਚ ਨਾ ਰਲ ਮਿਲਾ ਜੀ। ਤੋਂ ਮੈਂ ਕਿਹਾ ਸੀ ਵੀ ਚਲੋ ਵੀ ਪਾਰਟੀਆਂ ਤਾਂ ਭਾਵੇਂ ਸਾਰੀਆਂ ਇਕੱਠੀਆਂ ਕਰ ਲਓ, ਪਰ ਜੈਕਾਰੇ ਤਾਂ ਸਹੀ ਸਹੀ ਲਾਓ। ਤੇ ਵੀਡੀਓ ਬਣਾ ਕੇ ਪਾਈ ਸੀ ਨੈੱਟ ਤੇ।
ਇਹ ਵੀਡੀਓ ਬਣਾਈ ਸੀ?
ਚਲੋ ਆਪਾਂ ਨੂੰ ਹੁੰਦਾ ਵੀ ਜੇ ਕੋਈ ਵੀ ਸਰਕਾਰ ਚਾਹੇ ਜਿਹੜੀ ਮਰਜ਼ੀ ਆ, ਜੇ ਕੋਈ ਕਮੀ ਪੇਸ਼ੀ ਆ ਹਨਾ ਵੀ ਆਪਣੇ ਏਰੀਏ 'ਚ ਹੁੰਦੀ ਆ, ਤੇ ਉਹ ਆਪਾਂ ਦੱਸੀਏ, ਚੰਗੀ ਗੱਲ ਆ। ਇੱਕ ਮੈਂ ਸੜਕ ਬਾਰੇ ਵੀ ਪਾਈ ਸੀਗੀ, ਸਾਡੇ ਤੇ ਸੜਕ ਬਹੁਤ ਟੁੱਟੀ ਹੁੰਦੀ ਸੀ। ਮੈਂ ਕਿਹਾ ਜੀ ਸਾਨੂੰ ਵੀ ਇੱਥੇ ਥੋੜ੍ਹੀਆਂ ਜਿਹੀਆਂ ਮੱਛੀਆਂ ਛੱਡੀਆਂ ਜਾਣ ਤੇ ਥੋੜ੍ਹਾ ਜਿਹਾ ਸ਼ਰਾਬ ਦਾ ਪ੍ਰਬੰਧ ਕੀਤਾ ਜਾਵੇ, ਸਾਡਾ ਵਧੀਆ ਸਰ ਜਾਣਾ। ਤੇ ਉਹ ਸੜਕ ਚੌਥੇ ਦਿਨ ਬਣਾਉਣ ਆ ਗਿਆ ਸੀ ਤੇ ਉਹ ਕਿਸੇ ਨਾਲੇ ਕਹਿੰਦੇ ਸੀ ਯਾਰ ਇਹ ਤੋਂ ਕਿਸੇ ਨੇ ਵੀਡੀਓ ਪਾਈ, ਵੀਡੀਓ ਡਿਲੀਟ ਕਰਵਾ ਦਿਓ। ਤੇ ਇਹ ਚੀਜ਼ ਦਾ ਨਾ ਉਹ ਕਹਿੰਦੇ ਸੀ ਬਾਦਲ ਸਾਹਿਬ ਵੀ ਤੂੰ ਇੱਕ ਨਾ ਜਿਹੜਾ ਮੈਸੇਜ ਬਹੁਤ ਦਿੰਨਾ ਵਿੱਚ, ਤੇਰੀ ਵੀਡੀਓ 'ਚ ਮੈਸੇਜ ਵੀ ਹੁੰਦਾ ਵੀ ਮੈਂ ਤੁਹਾਡੀਆਂ ਵੀਡੀਓ ਦੇਖਦਾ ਤੇ ਉਹ ਵਧੀਆ ਲੱਗਦਾ ਆ, ਚਾਹੇ ਤੁਸੀਂ ਸਾਡੇ ਬਾਰੇ ਵੀ ਬਣਾਈ ਆ ਤੇ ਮੈਨੂੰ ਉਹਦਾ ਵਧੀਆ ਲੱਗਾ।
ਅੱਛਾ, ਜੇ ਤੁਸੀਂ
ਤੇ ਮੈਂ ਸੋਚਦਾ ਮੈਂ ਕਿਹਾ ਸ਼ਾਇਦ ਇਹਨਾਂ ਨੇ ਗੁੱਸਾ ਕੀਤਾ ਹੋਣਾ। ਕਹਿੰਦੇ ਵੀ ਨਹੀਂ, ਉਹ ਤੂੰ ਮੇਰੇ ਬਾਰੇ ਵੀ ਬਣਾਈ ਸੀ ਤਾਂ ਮੈਨੂੰ ਬਹੁਤ ਵਧੀਆ ਲੱਗਾ ਵੀ ਉਹਦੇ ਵਿੱਚ ਵੀ ਮੈਸੇਜ ਸੀਗਾ ਇੱਕ।
ਅੱਛਾ, ਜਿਹੜੀ ਗੱਲ ਤੁਸੀਂ ਲਾ ਕੇ ਕੀਤੀ ਤੇ ਉਹਨਾਂ ਉਸੇ ਦਾ ਜ਼ਿਕਰ ਕੀਤਾ ਤੇ ਕਹਿੰਦੇ ਚੰਗਾ ਕੀਤਾ।
ਹਾਂਜੀ ਹਾਂਜੀ ਹਾਂਜੀ, ਕਹਿੰਦੇ ਨਹੀਂ ਤੁਸੀਂ ਉਹਦੇ ਵਿੱਚ ਜਿਹੜੀ ਗੱਲ ਸੀ ਨਾ ਵੀ ਉਹ ਸਹੀ ਸੀ ਵੀ ਤੁਸੀਂ ਸਾਡੇ ਤੇ ਚਾਹੇ ਕੀਤੀ ਸੀ ਵੀ ਵਧੀਆ ਸੀ, ਉਹ ਅੰਦਾਜ਼ ਤੇਰਾ ਵਧੀਆ ਆ। ਵੀ ਜਿੱਦਾਂ ਤੁਸੀਂ ਧਰਨੇ ਦੀ ਗੱਲ ਕਰਦੇ, ਧਰਨੇ ਟਾਈਮ ਜੀ ਕਿ ਕੋਈ ਵੀਡੀਓ ਨਹੀਂ ਸੀ ਚੱਲਦੀਆਂ। ਕਿਉਂਕਿ ਆਪਣਾ ਅਸੀਂ ਧਰਨੇ ਤੇ ਜਾਂਦੇ ਵੀ ਰਹੇ, ਲੋਕ ਵਿਸ਼ਵਾਸ ਯਕੀਨ ਕਰਦੇ ਸੀ, ਸੋ ਲੋਕ ਜੁੜਦੇ ਵੀ ਬਹੁਤ ਸੀ। ਤੇ ਧਰਨੇ ਤੋਂ ਜਦੋਂ ਵੀ ਮੈਂ ਆਉਣਾ ਵੀ ਤੇ ਮੈਨੂੰ ਧਰਨੇ ਤੋਂ ਇਹੀ ਫੋਨ ਆਉਂਦਾ ਹੁੰਦਾ ਵੀ ਆਹ ਮੁੱਦਾ ਆ ਵੀ ਅਵਤਾਰ ਸਾਡੀ ਕੋਈ ਵੀਡੀਓ ਨਹੀਂ, ਇਹ ਤੋਂ ਅਸੀਂ ਪਾਉਂਦੇ ਆ। ਇੱਕ ਨੈਟਵਰਕ ਇਹਨਾਂ ਨੇ ਸਾਰਾ ਸਲੋਅ ਕੀਤਾ ਸੀ।
ਤੇ ਪੇਜ ਪੂਜ ਵੀ ਉਡਾ ਦਿੰਦੇ ਸੀ ਨਾ ਕਈ ਵਾਰੀ।
ਪੇਜ ਉੱਡਦੇ ਰਹੇ ਜੀ, ਉਹ ਆਪਣਾ ਸਲੋਅ ਕਰ ਦਿੰਦੇ ਸੀ।
ਤੁਹਾਡਾ ਕਿਵੇਂ ਰਿਹਾ?
ਉਹ ਆਪਣਾ ਸਲੋਅ ਕਰਦੇ ਸੀ। ਜਦੋਂ ਆਪਾਂ ਸੀਰੀਅਸ ਕੋ ਪਾਉਂਦੇ ਸੀ ਮੈਟਰ ਤੇ ਆਪਾਂ ਵਿੱਚ ਵਿਚਾਲੇ ਫੇਰ ਕੋਈ ਹਾਸੇ ਵਾਲੀ ਪਾ ਦਿੰਦੇ ਸੀ ਕਿ ਸੂਈ ਫੇਰ ਲਾਲ ਤੇ ਸੂਈ ਫੇਰ 100 ਤੇ ਕਰ ਦਈਦੀ ਸੀ। ਤੇ ਉਹ ਇਦਾਂ ਆਪਾਂ ਮੇਨਟੇਨ ਰੱਖਿਆ ਵੀ ਜਿੱਦਾਂ ਮੈਂ ਕੰਟੀਨਿਊਜ਼ ਨਹੀਂ, ਇੱਕ ਦੋ ਵੀਡੀਓ ਹਾਸੇ ਵਾਲੀਆਂ ਪਾ ਦੇਣੀਆਂ ਤੇ ਇੱਕ ਦੋ ਉਹ ਪਾ ਦੇਣੀਆਂ, ਇਦਾਂ ਚੱਲਦਾ ਰਿਹਾ ਜੀ। ਹਾਂਜੀ।
ਅੱਛਾ, ਤੇ ਇਹ ਫਿਰ ਮਤਲਬ ਪੇਜਾਂ ਨੂੰ ਡਾਊਨ ਕਰਦੇ ਰਹੇ ਆ, ਪਰ ਤੁਸੀਂ ਫਿਰ ਮੁੜ ਕੇ ਆਪਣੇ
ਕਰਦੇ ਰਹੇ ਜੀ, ਬਹੁਤ ਕੁਝ ਹੋਇਆ। ਹਾਂਜੀ। ਆਪਾਂ ਨੂੰ ਵਿੱਚ ਕਈ ਵਾਰੀ ਕੋਈ ਯਾਰ ਦੋਸਤ ਹੁੰਦੇ ਵਿੱਚ ਵਿਚਾਲੇ ਦੂਸਰੀ ਪਾਰਟੀ ਵਾਲੇ, ਉਹਨਾਂ ਦੇ ਥਰੂ ਮੈਸੇਜ ਵੀ ਲੱਗਦੇ ਰਹੇ ਆ ਵੀ ਯਾਰ ਨਹੀਂ ਸਾਡਾ ਖਿਆਲ ਰੱਖੋ, ਇੰਨਾ ਨਾ ਤੁਸੀਂ ਲਾਓ, ਹੈਨਾ।
ਹਾਂ ਹਾਂ ਹਾਂ
ਤੇ ਪਰ ਇੱਕ ਦੀ ਤਾਂ ਹੱਦ ਹੀ ਹੋ ਗਈ। ਇੱਕ ਦੀ ਹੁਣ ਜੇ ਕੋਈ ਵੀਡੀਓ ਪਾਉਣੇ ਪੇਜ ਬੰਦ ਕਰੀ ਜਾਂਦੇ, ਉਡਾਈ ਜਾਂਦੇ ਆ, ਵੀ ਜਿੱਦਾਂ ਪਰਚੇ ਹੋਈ ਜਾਂਦੇ ਆ, ਇਹ ਕੋਈ ਵੀ ਬੋਲਣ ਦਾ
ਕੁਛ ਵੀ ਬੋਲੋ ਤੇ ਅੱਜ ਕੱਲ ਪਰਚੇ ਜਿਵੇਂ ਕਈ ਪੱਤਰਕਾਰਾਂ ਤੇ ਵੀ ਹੋਈ
ਹਾਂਜੀ, ਦੇਖਿਆ ਹੀ ਆ ਤੁਸੀਂ ਕੀ ਹਨਾ, ਪੱਤਰਕਾਰ ਨੂੰ ਤਾਂ ਅਧਿਕਾਰ ਆ ਕੋਈ ਆਪਣੀ ਗੱਲ ਰੱਖਣ ਦਾ, ਕੋਈ ਤੁਸੀਂ ਜੇ ਕੋਈ ਗਲਤ ਕਰਦਾ ਉਹਨੂੰ ਕਹਿ ਸਕਦੇ ਆ, ਹਨਾ, ਵੀ ਉਹਦਾ ਸੱਚਾਈ ਪੇਸ਼ ਕਰ ਸਕਦੇ ਆ ਵੀ ਇਹ ਗਲਤ ਆ ਵੀਡੀਓ ਜਾਂ ਕੋਈ ਪਈ ਆ। ਤੇ ਪਰ ਹੁਣ ਤਾਂ ਜ਼ਿਆਦਾ ਹਾਲਾਤ ਬੁਰੇ ਹੋ ਗਏ ਪੰਜਾਬ ਦੇ। ਹੁਣ ਤਾਂ ਤੁਸੀਂ ਇਹ ਹਿਸਾਬ ਲਾ ਲਓ ਜੀ, ਜਿਹਦੇ ਲੱਕ ਤੇ ਨਾ ਪੈਂਟ ਨਹੀਂ ਟਿਕਦੀ, ਉਹਦੇ ਲੱਕ 'ਚ ਵੀ ਰਿਵੋਲਵਰ ਆ। ਇੱਥੇ ਪਤਾ ਨਹੀਂ ਕਿਹੜੇ ਟਾਈਮ ਕਿੱਥੇ ਗੋਲੀ ਵੱਜ ਜਾਣੀ। ਵੀ ਇੰਨਾ ਕੁ ਮਾਹੌਲ ਇੰਨਾ ਕੁ ਖਰਾਬ ਹੋ ਗਿਆ। ਅਸੀਂ ਅਸਲ 'ਚ ਹਾਰਨਾ ਅਕਾਲੀ ਦਲ ਉਦੋਂ ਵੀ ਨਹੀਂ ਸੀ, ਇਹ ਸਾਡੇ ਜਥੇਦਾਰਾਂ ਨੂੰ Facebook ਨਹੀਂ ਸੀ ਚਲਾਉਣੀ ਆਉਂਦੀ, ਅਸੀਂ ਇਹ ਤੋਂ ਹਾਰ ਗਏ ਆ। ਹਾਰਨਾ ਉਦੋਂ ਵੀ ਨਹੀਂ ਸੀ, ਹੁਣ ਨਹੀਂ ਹਾਰਦੇ, ਹੁਣ ਆਉਣਗੇ ਅਕਾਲੀ।
ਹੁਣ ਆਉਣਗੇ।
ਹਾਂ, ਹੁਣ
ਚਲੋ ਅਸੀਂ ਬੈਸਟ ਵਿਸ਼ੇਸ ਆ ਤੁਹਾਨੂੰ ਤੇ ਨਾਲੇ ਸਾਡੇ ਵੱਲੋਂ ਤੁਹਾਨੂੰ ਬੈਸਟ ਵਿਸ਼ੇਸ ਵੀ ਤੁਸੀਂ ਅਗਲੀ ਵਾਰੀ ਮੁਲਾਕਾਤ ਹੋਵੇ ਤਾਂ ਤੁਸੀਂ ਜਿੱਤੇ ਹੋਵੋ।
ਜੀ ਜੀ ਜੀ।
ਤੇ ਪ੍ਰਚਾਰ ਲਈ ਮੈਨੂੰ ਲੱਗਦਾ ਮੁੰਡੇ ਪਿੱਛੇ ਵੀ ਇਸ਼ਾਰਾ ਕਰੀ ਜਾਂਦੇ ਵੀ ਛੱਡ ਦਿਓ।
ਹਾਂਜੀ ਹਾਂਜੀ ਹਾਂਜੀ, ਉਹ ਰੋਜ਼ ਵੇਚਦਾ ਹੀ ਚੱਲ ਚਲਾ ਚੱਲੀ ਆ, ਲੋਕ ਵੇਟ ਕਰਦੇ ਸਾਰੇ ਬੰਨੇ। ਤੇ ਹੈਗਾ।
ਚਲੋ ਨਿੱਜਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਹਾਂਜੀ, thank you ਜੀ, ਤੁਸੀਂ ਵੀ।
ਤਾਂ ਅਵਤਾਰ ਨਿੱਜਰ ਨੇ, ਇਹਨਾਂ ਨੂੰ ਤੁਸੀਂ ਅਕਸਰ ਕਮੇਡੀ ਵਾਲੀਆਂ ਵੀਡੀਓਜ਼ ਦੇ ਵਿੱਚ ਦੇਖਦੇ ਰਹਿੰਦੇ ਹੋ, ਹਸਾਉਂਦੇ ਰਹਿੰਦੇ ਆ, ਮੈਸੇਜ ਦਿੰਦੇ ਰਹਿੰਦੇ ਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਤੇ ਜਿਹੜੀਆਂ ਗੱਲਾਂ ਇਹਨਾਂ ਨੇ ਆਖੀਆਂ ਨੇ ਵੀ ਇਹ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਜਿਹੜੇ ਕੰਮ ਕੀਤੇ ਨੇ, ਉਹਨਾਂ ਕੰਮਾਂ ਦੇ ਆਧਾਰ ਦੇ ਉੱਤੇ ਅਸੀਂ ਲੋਕਾਂ ਕੋਲੋਂ ਵੋਟਾਂ ਮੰਗਣ ਜਾਂਦੇ ਆ ਤੇ ਲੋਕਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕਾਫੀ ਰੁਝਾਨ ਇਸ ਵਾਰ ਦੇਖਣ ਨੂੰ ਮਿਲ ਰਿਹਾ।
ਮਿਲ ਗਿਆ।
ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.